ਮੈਂ ਜਾਨਣਾ ਚਾਹੂੰਗੀ ਬੈਸਟ ਕੰਪਲੀਮੈਂਟ, ਪਹਿਲਾ ਕੰਪਲੀਮੈਂਟ ਆਪਣਾ ਯਾਦ ਹੈ ਜੋ ਤੁਹਾਨੂੰ ਮਿਲਿਆ ਸੀ?
ਹਾਂ, ਸਰਤਾਜ ਸਰ ਤੋਂ ਆਇਆ ਸੀ।
Oh my G, and this is huge.
ਹਾਂ, ਐਂਡ he was like ਕਿ ਅੱਜ ਕੇਕ ਵੀ ਸ਼ਾਇਰਾਨਾ ਲੱਗ ਰਿਹਾ ਹੈ।
ਹਾਏ, I have seen that cake.
so ਹਾਂ, you've seen that clip. ਉਹਨਾਂ ਨੇ ਮੈਨੂੰ ਸਪੈਸ਼ਲੀ ਆਪਣੇ ਪੇਜ ਤੋਂ ਟੈਗ ਕਰਕੇ ਨਾਲ ਲਿਖਿਆ ਸੀ, ਅੱਜ ਕੇਕ ਵੀ ਸ਼ਾਇਰਾਨਾ ਹੋ ਗਿਆ ਹੈ।
Yes. ਔਰ ਉਹ ਕੇਕ ਬਹੁਤ ਸੋਹਣਾ ਸੀ, ਬਹੁਤ ਸੋਹਣਾ ਸੀ।
ਤੇ ਸਟੈਂਡਿੰਗ ਬੁੱਕ ਕੇਕ ਉਹ ਉਹਨਾਂ ਦਾ। ਮੈਨੂੰ ਬਹੁਤ ਕੰਪਲੀਮੈਂਟਸ ਮਿਲੇ, ਬਟ ਉਹ ਸਭ ਤੋਂ ਪਿਆਰਾ ਕੰਪਲੀਮੈਂਟ ਹੈ ਜੋ ਇੱਕ ਸੈਲੀਬ੍ਰਿਟੀ ਤੋਂ ਆਇਆ। ਮਤਲਬ ਆਂਦੇ ਤਾਂ ਬਹੁਤ ਨੇ, ਬਟ ਉਹ ਉਹਨਾਂ ਵੱਲੋਂ ਆਣਾ is Very ਮਤਲਬ ਉਹ ਮੇਰੇ ਵਾਸਤੇ ਬਹੁਤ ਅੱਛੀ ਉਹ ਹੈ ਕੰਪਲੀਮੈਂਟ।
Yes.
ਮੈਨੂੰ ਸਭ ਤੋਂ ਪਿਆਰਾ ਉਹੀ ਲੱਗਿਆ। ਉਹ ਕਹਿੰਦੇ, ਮੇਰਾ ਕੱਟਣ ਤੇ ਦਿਲ ਨਹੀਂ ਕਰ ਰਿਹਾ, ਇਹਨੂੰ ਕੱਟਣਾ ਕਿਵੇਂ ਹੈ, ਬੁੱਕ ਹੀ ਬੁੱਕ ਹੈ, ਕੇਕ ਕਿੱਥੇ ਹੈ?
ਹਾਂ, ਐਕਚੁਅਲੀ
ਹੀ ਥਾਟ ਕਿ it's a gift from my end, ਕਿ ਵੈਸੇ ਹੀ ਗਿਫਟ ਹੈ ਉਹ, ਕਿਉਂਕਿ ਮੈਂ ਉਹਨਾਂ ਨੂੰ ਪੈਕਿੰਗ ਬੜੀ ਸੋਹਣੀ ਕਰਕੇ ਦਿੱਤੀ ਸੀ, ਪੂਰੀ ਗਲਾਸ ਪੈਕਿੰਗ side ਤੋਂ, ਹੈ ਨਾ, ਉੱਪਰ ਬਟਰਫਲਾਈਜ਼ ਕਿ ਵੈਨ you open, ਤੇ ਬੜਾ ਪਿਆਰਾ ਜਿਹਾ ਡ੍ਰੀਮੀ ਜਿਹਾ ਕੇਕ ਲੱਗਦਾ ਹੈ।
yeah. Yes, I have seen that, yeah.
ਐਂਡ he was like, ਅੱਛਾ ਕੇਕ ਕਿੱਥੇ ਹੈ? ਮਤਲਬ ਉਹਨਾਂ ਦੇ ਜਿਵੇਂ ਮੈਨੇਜਰ ਲੈ ਕੇ ਗਏ ਸੀਗੇ, ਤਰਨ ਲੈ ਕੇ ਗਏ ਸੀਗੇ, ਉਹ ਕਹਿੰਦੇ ਕੇਕ ਕਿੱਥੇ ਹੈਗਾ? ਮੈਂ ਕਿਹਾ ਕੇਕ ਹੈ ਹੀ ਹੈ।
And the papers, the book ਦੇ ਪੇਪਰਸ ਵੀ ਏਦਾਂ ਲੱਗ ਰਹੇ ਸੀ ਕਿ ਉਹ ਹਵਾ ਦੇ ਵਿੱਚ ਫਲੋਟ ਕਰ ਰਹੇ ਹੈ ਇੰਨੇ ਸੋਹਣੇ ਤਰੀਕੇ ਦੇ ਨਾਲ।
ਹਾਂ ਹਾਂ ਹਾਂ।
How you manage it? ਮਤਲਬ ਇਹ ਆਈਡੀਆਜ਼, ਇਹ ਕਨਸੈਪਟ ਕਿੱਥੋਂ ਆਉਂਦੇ ਹੈ ਇੱਕ ਬੁੱਕ ਨੂੰ ਇਸ ਤਰੀਕੇ ਨਾਲ ਕ੍ਰੀਏਟ ਕਰਨਾ? That was an edible book.
ਮੈਨੂੰ ਸਿਰਫ ਹਾਂ, edible book and completely edible.
ਹਾਂ, ਯਾ
ਉਸ 'ਚ ਕੁਝ ਵੀ ਉਹ ਨਹੀਂ ਸੀ, ਉਹ ਜੋ ਖੜਾਇਆ ਵੀ ਹੋਇਆ ਸੀ, ਹਰ ਚੀਜ਼ ਦੀ pen, the feathers, everything, the picture, everything was edible. ਜੋ ਲਿਖਿਆ ਹੋਇਆ ਸੀ ਪੇਜਿਸ ਤੇ, ਸਭ ਕੁਝ ਐਡੀਬਲ ਸੀ।
ਕੌਣ ਕਹੇਗਾ ਤੁਹਾਨੂੰ ਪੇਂਟਿੰਗ ਦਾ ਸ਼ੌਂਕ ਨਹੀਂ ਸੀ?
<laughs> ਮੈਨੂੰ ਹੋਰ ਕਿਸੇ ਚੀਜ਼ ਦਾ, ਮੈਨੂੰ ਇਸ ਚੀਜ਼ ਦਾ ਬਹੁਤ ਸੀ। ਮੈਂ ਨਾ I am very creative. ਮੈਂ ਇਹ ਗੱਲ ਦੇਖੋ, I am blessed to be, ਮਤਲਬ ਮੈਂ ਇਹ ਗੱਲ ਕੌਨਫੀਡੈਂਟਲੀ ਕਹਿੰਦੀ ਹਾਂ, ਮੈਂ ਨਾ ਬੜੀ ਕ੍ਰੀਏਟਿਵ ਤੇ ਬੜੀ ਪ੍ਰੌਮਪਟ ਹਾਂ। ਅਗਰ ਤੁਸੀਂ ਮੈਨੂੰ ਕਹੋਗੇ ਨਾ, ਯਾਰ ਉਪਨੀਤ, ਇਹ ਬੰਦੇ ਵਾਸਤੇ ਤੂੰ ਕੇਕ ਬਣਾਉਣਾ ਹੈ, ਇਹਦਾ ਆ ਚੀਜ਼ ਹੈ, ਮਤਲਬ ਸਿਰਫ ਤੁਸੀਂ ਮੈਨੂੰ ਇੱਕ ਵਰਡ ਹੀ ਅਗਲੇ ਦੱਸੋਗੇ ਨਾ, ਹਾਂ, ਮੈਂ ਉਸ ਹਿਸਾਬ ਨਾਲ ਆਪੇ ਕੇਕ ਬਣਾ ਦਾਂਗੀ।
ਥਾਟ ਦੇਣਾ ਜਸਟ ਇੱਕ। ਹਾਂ,
ਹੁਣ ਕਿਸੇ ਡਾਇਰੈਕਟਰ ਦਾ ਹੁੰਦਾ, ਕਿਸੇ ਦਾ ਕੁਝ ਹੁੰਦਾ, ਮੈਨੂੰ ਬਸ ਮੈਨੂੰ ਪਤਾ ਹੈ। ਹੁਣ ਜਿਵੇਂ ਹੁਣ ਇਸ ਈਅਰ, ਲਾਸਟ ਈਅਰ ਸਰਤਾਜ ਸਰ ਦਾ ਗਿਆ ਸੀ, I wanted to do something different for him, so ਮੈਂ ਫਲਾਵਰਸ ਫਲੂਜ਼ ਲਗਾ ਕੇ, ਬੇਬੀ ਬ੍ਰੈਥ ਲਗਾ ਕੇ, ਕਿਉਂਕਿ ਬੜੇ ਸਹਿਜੇ ਜਿਹੇ ਹੈਗੇ ਨੇ, ਉਹਨਾਂ ਦੀ ਪਰਸਨੈਲਿਟੀ is very ਸਹਿਜੀ ਤੇ ਬੜੀ, ਹਾਂ, ਤੇ ਮਤਲਬ ਉਹ ਇਹ ਵੀ ਨਹੀਂ ਕਿ ਬਹੁਤ ਸਟਲ ਰਹਿ ਕੇ ਵੀ ਆਪਣੇ ਆਪ ਨੂੰ ਪੂਰਾ ਉਹ ਰੱਖਿਆ ਹੋਇਆ ਉਹਨਾਂ ਨੇ।
ਬਿਲਕੁਲ ਜੀ, sophisticated, yeah, no doubt, no doubt.
ਹਾਂ, ਸੋ ਮੈਂ ਉਹਨਾਂ ਦੀ ਪੇਂਟਿੰਗ ਖੁਦ ਪੇਂਟ ਕਰਕੇ, ਉਹਨਾਂ ਦੀ ਪਿਕਚਰ ਪਿੱਛੇ ਤੇ ਨਾਲ ਕੇਕ ਅੱਗੇ ਰੱਖਿਆ ਹੋਇਆ। ਮਤਲਬ ਮੈਨੂੰ ਇਹ ਹੁੰਦਾ, ਮੈਂ ਪਰਸਨੈਲਿਟੀ ਅਗਲੇ ਦੀ ਸੋਚ ਕੇ ਨਾ ਕਿ ਅਗਲੇ ਨੂੰ ਯਾਰ ਦੇਣ ਵਾਲੇ ਤਾਂ ਬਹੁਤ ਕੁਝ, ਮਤਲਬ ਬਹੁਤ, ਮੈਂ ਇੱਕੋ ਹੀ ਕੇਕ 'ਚ ਬਹੁਤ ਕੁਝ ਪਾ ਸਕਦੀ ਹਾਂ, ਬਟ ਮੈਨੂੰ ਇਹ ਹੁੰਦਾ ਯਾਰ ਜਿਹੜਾ ਕੇਕ ਇੱਕ ਚੀਜ਼ ਜਿਹੜੀ ਦਿਲ ਨੂੰ ਛੂ ਜੇ ਨਾ ਕਿ ਯਾਰ ਆਹ ਚੀਜ਼ ਉਹਨੇ ਸੋਚੀ ਵੀ ਕਿਵੇਂ। So I always love creating that. ਮੈਂ ਕੁਝ ਡਿਫਰੈਂਟ ਕ੍ਰੀਏਟ ਕਰਨਾ ਅੱਛਾ ਲੱਗਦਾ ਮੈਨੂੰ, ਸੋਬਰ ਚੀਜ਼ਾਂ, ਸਿੰਪਲ ਚੀਜ਼ਾਂ, ਮੈਨੂੰ ਕਾਮਨ ਚੀਜ਼ਾਂ ਨਹੀਂ ਪਸੰਦ ਐਕਚੁਅਲੀ।
ਕਹਿੰਦੇ ਕਿ ਆਰਟਿਸਟ ਦੀ ਆਰਟ ਦੇ ਵਿੱਚ ਨਾ ਉਸ ਦੀ ਸਟੋਰੀ ਤੇ ਉਸਦੇ ਇਮੋਸ਼ਨਸ ਉਹ ਝਲਕਦੇ ਆ।
ਜੀ ਝਲਕਦੇ ਆ।
ਸੋ ਪੇਂਟਿੰਗਸ ਦੇ ਵਿੱਚ ਤਾਂ ਅਸੀਂ ਅਕਸਰ ਵੇਖਿਆ, ਬਟ I must ਸੇ, ਤੁਹਾਡੇ ਇੱਕ ਇੱਕ ਕੇਕ ਦੇ ਵਿੱਚ ਨਾ Emotions ਹੁੰਦੇ ਆ ਜੋ ਸਾਫ਼ ਝਲਕਦੇ ਆ।
Thank you. Thank you so much.
ਮਤਲਬ ਉਹ story, different kind of story depict ਕਰਦੇ, ਜਿਵੇਂ ਤੁਸੀਂ ਕਿਹਾ ਕਿ ਜਿਸ ਇਨਸਾਨ ਲਈ ਬਣਾ ਰਹੇ ਹੋ, ਉਸ ਇਨਸਾਨ ਨੂੰ ਐਕਚੁਅਲੀ ਉਹ ਕੇਕ ਡੈਪਿਕਟ ਕਰਦਾ।
ਜੀ ਜੀ ਹਾਂ, ਬਿਲਕੁਲ।
So hats off to you.
Thank you. ਤਾਂ ਹੀ ਮੈਂ ਅੱਜ ਤੱਕ ਕੈਫੇ ਨਹੀਂ ਖੋਲ ਰਹੀ। ਅਦਰਵਾਈਜ਼ ਮੇਰੇ ਕੋਲ ਬਹੁਤ ਓਪਰਚੁਨਿਟੀਜ਼ ਹੈ। ਮੇਰੇ ਤਾਂ ਇਨ-ਲਾਜ਼ ਵੀ ਕਹਿ ਰਹੇ ਆ ਕੈਫੇ ਖੋਲ ਲੈ, ਕੁਝ ਵਾਕ ਇਨ ਵਾਲਾ ਖੋਲ ਲੈ। ਮੈਂ ਨਹੀਂ ਕਰ ਸਕਦੀ, ਮੈਂ ਨਹੀਂ ਉਹ ਨਾਰਮਲ ਕੇਕਸ ਬਣਾ ਕੇ ਵੇਚ ਸਕਦੀ। ਮੈਨੂੰ ਇਹ ਹੁੰਦਾ ਯਾਰ, ਮੈਨੂੰ ਦੇਣੀ ਹੈ ਚੀਜ਼ ਤੇ ਮੈਨੂੰ ਉਹ ਪਰਸਨ ਨੂੰ ਲੱਗੇ ਕਿ ਯਾਰ ਮੇਰੇ ਵਾਸਤੇ ਬਣਾਈ ਹੋਈ ਹੈ। ਹੁਣ ਤੁਸੀਂ ਸੋਚੋ, ਕੈਫੇ 'ਚ ਜਾ ਰਹੇ ਹੋ, ਨਾਰਮਲ ਕੇਕਸ ਹੈ, ਕੋਈ ਉਸ 'ਚ ਉਹ ਨਹੀਂ ਹੈ, ਇਮੋਸ਼ਨ ਨਹੀਂ ਹੈ, ਚੱਕਿਆ ਕੇਕ ਕਟਵਾ ਲਿਆ, ਬਸ that's it. ਹੁਣ ਜੋ ਇੱਕ ਇਨਸਾਨ, ਇੱਕ ਕਸਟਮਰ ਲੈ ਕੇ ਜਾ ਰਿਹਾ ਹੈ ਜਿਹਦਾ ਬਰਥਡੇ, ਉਹ ਕਿੰਨੇ ਇਮੋਸ਼ਨਸ ਜੁੜੇ ਹੋਏ ਨੇ, ਉਹਨੇ ਮੈਨੂੰ ਕਿੰਨਾ ਦੱਸਿਆ। ਮੈਂ ਹਰ ਕਲਾਇੰਟ ਦੇ ਨਾਲ ਮਤਲਬ ਅੱਧਾ ਪੌਣਾ ਘੰਟਾ ਡਿਸਕਸ਼ਨ ਕਰਕੇ ਫਿਰ ਉਹਦਾ ਕੇਕ ਡਿਜ਼ਾਈਨਿੰਗ ਸ਼ੁਰੂ ਕਰਦੀ ਹਾਂ। ਮਤਲਬ ਇਹ ਚੀਜ਼ ਮੇਰੀ ਹੈਗੀ ਹੈ।
ਡੇਟਸ ਲੈਣੀਆਂ ਵੀ ਔਖੀ ਹੋ ਜਾਂਦੀਆਂ।
ਹਾਂ, ਥੋੜੀ ਥੋੜੀ ਵੇਟਿੰਗ ਹੈ, ਬਟ ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸ ਦੇਣਾ। Now I have your number.
No, that's okay. <laughs> That's totally okay.